ਬੀਤੇ ਦਿਨੀ ਦੋਰਾਹਾ ਕੋਲ ਵਾਪਰਿਆ ਦਰਦਨਾਕ ਹਾਦਸਾ, ਜਿਸ ਨੇ ਗੱਡੀ 'ਚ ਸਵਾਰ ਚਾਰ ਦੋਸਤਾਂ ਦੀ ਜਾਨ ਲੈ ਲਈ ਸੀ ਤੇ ਹੁਣ ਉਹਨਾਂ 'ਚੋਂ ਦੋ ਦੀਆਂ ਚਿਖਾਵਾਂ ਇਕੱਠੀਆਂ ਤੁਹਾਡੇ ਸਾਹਮਣੇ ਅਗਨ ਭੇਟ ਹੋ ਰਹੀਆਂ ਨੇ, ਜੋ ਆਪਣੇ ਮਾਪਿਆਂ ਦੇ ਇਕੱਲੇ ਇਕੱਲੇ ਪੁੱਤ ਸਨ। ਤੇ ਆ ਤੁਹਾਡੇ ਸਾਹਮਣੇ ਉਹਨਾਂ ਦੇ ਘਰਾਂ ਦਾ ਹਾਲ ਹੈ, ਜਿੱਥੇ ਮਾਹੌਲ ਗਮਗੀਨ ਹੋਇਆ ਪਿਆ ਹੈ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਤੇਜ਼ ਰਫ਼ਤਾਰ ਏਸ਼ੀਅਨ ਗੱਡੀ ਦਾ ਸੰਤੁਲਨ ਵਿਗੜਨ ਕਰਕੇ ਗੱਡੀ ਦੇ ਦੋ ਟੋਟੇ ਹੋ ਗਏ ਸਨ, ਜਿਸ 'ਚ ਚਾਰ ਨੌਜਵਾਨਾਂ ਦੀ ਮੌਤ ਹੋ ਗਈ ਸੀ। ਤੇ ਹੁਣ ਉਹਨਾਂ ਦੋਸਤਾਂ ਦੇ ਪਰਿਵਾਰ ਚਾਹੁੰਦੇ ਸਨ ਕਿ ਸਭ ਦਾ ਸੰਸਕਾਰ ਇਕੱਠੇ ਕੀਤਾ ਜਾਵੇ, ਪਰ ਇੱਕ ਨੌਜਵਾਨ ਦੇ ਪਰਿਵਾਰ ਨੂੰ ਲਾਸ਼ ਨਹੀਂ ਮਿਲੀ ਤੇ ਇੱਕ ਦਾ ਪਿਤਾ ਬਾਹਰੋਂ ਨਹੀਂ ਆਇਆ। ਸੋ ਇਕੱਠੇ ਮੌਤ ਦੇ ਮੂੰਹ 'ਚ ਗਏ ਦੋਸਤਾਂ ਦਾ ਸੰਸਕਾਰ ਇਕੱਠੇ ਨਹੀਂ ਹੋ ਸਕਿਆ।
ਮੇਰਾ ਭਤੀਜਾ ਸੀਗਾ ਜੀ।
ਤੀਜਾ ਸੀ।
ਹਾਂਜੀ।
ਕਿ ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਿਆ ਇਸ ਬਾਰੇ?
ਸਾਨੂੰ ਜੀ ਸਾਢੇ ਕੁ ਬਾਰਾਂ ਵਜੇ ਪਤਾ ਲੱਗਿਆ।
ਸਾਢੇ ਕੁ ਬਾਰਾਂ ਵਜੇ।
ਹਾਂਜੀ।
ਕੀ ਦੱਸਿਆ ਗਿਆ ਤੁਹਾਨੂੰ, ਕੀ ਦੱਸਿਆ ਗਿਆ ਸੀ?
ਸਾਨੂੰ ਫੋਨ ਕੀਤਾ ਕਿਸੇ ਨੇ ਵੀ ਤੁਹਾਡੇ ਬੇਟੇ ਦਾ, ਭਤੀਜੇ ਦਾ ਐਕਸੀਡੈਂਟ ਹੋ ਗਿਆ ਇੱਥੇ, ਵੀ ਤੁਸੀਂ ਆ ਕੇ ਪਤਾ ਕਰੋ।
ਅੱਛਾ।
ਵੀ ਸਾਨੂੰ ਤਾਂ ਇਹ ਲੱਗਦਾ ਵੀ ਉੱਥੇ ਹੀ ਉਹ dead ਹੋ ਗਏ ਸੀ।
ਮੇਰੇ ਭਤੀਜੇ ਲੱਗਦੇ ਸੀਗੇ।
ਕਿੰਨੀ ਕਿੰਨੀ ਉਮਰ ਦੇ ਸੀਗੇ?
ਇਹ ਜੋਤ ਦੀ ਉਮਰ ਸੀਗੀ ਇੱਕੀ ਸਾਲ ਜੀ ਤੇ ਜਸਨਪ੍ਰੀਤ ਦੀ ਸੀਗੀ ਉੱਨੀ ਸਾਲ ਜੀ।
ਹਾਂਜੀ। ਅੱਛਾ, ਇੱਕ ਘਰ 'ਚ ਇਕੱਲੇ ਇਕੱਲੇ ਭਰਾ ਸੀ?
ਹਾਂਜੀ, ਇਕੱਲੇ ਇਕੱਲੇ। ਜਸਨਪ੍ਰੀਤ ਦੇ ਇੱਕ ਭੈਣ ਆ ਵੱਡੀ ਜੀ, ਜੋਤ ਦੇ ਇਕੱਲਾ ਹੀ।
ਹਾਂਜੀ। ਉਹ ਵਿਆਹੀ ਹੋਈ ਹੈ ਕਿ ਮੈਂ ਪੜ੍ਹਦੀ ਹੈ ਜੀ?
ਨਹੀਂ, ਹਲੇ ਮੈਰਿਜ ਨਹੀਂ ਹੋਈ। ਹਾਂ ਜੀ, ਪੜ੍ਹਦੀ ਹੈ ਜੀ।
ਅਤੇ ਦੂਜੇ ਜਸ਼ਨ ਦੇ?
ਜਸ਼ਨ ਦੀ ਭੈਣ ਸੀਗੀ ਇੱਕ।
ਫਿਰ ਦੂਜੇ ਜੋਧ ਦੇ?
ਜੋਤ ਦੀ ਕੋਈ ਨਹੀਂ, ਉਹ ਇਕੱਲਾ ਹੀ ਸੀਗਾ ਜੀ ਬੇਟਾ।
ਕਾਬਿਲੇ ਗੌਰ ਹੈ ਕਿ ਬੀਤੇ ਦਿਨੀ ਮੀਂਹ ਕਰਕੇ ਨੌਜਵਾਨਾਂ ਤੋਂ ਉਹ ਤੇਜ਼ ਰਫ਼ਤਾਰ ਗੱਡੀ ਸਾਂਭੀ ਨਹੀਂ ਸੀ ਗਈ, ਜਿਸ ਦੇ ਕਰਕੇ ਇਹ ਹਾਦਸਾ ਵਾਪਰਿਆ ਸੀ, ਜਿੱਥੇ ਤਿੰਨ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ, ਜਦਕਿ ਇੱਕ ਨੇ ਹਸਪਤਾਲ ਜਾਂਦੇ ਸਮੇਂ ਦਮ ਤੋੜ ਦਿੱਤਾ ਸੀ। ਸਮਰਾਲਾ ਤੋਂ ਅਨੁਰਾਗ ਵਰਮਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ ਦੋ ਹਜ਼ਾਰ ਉੱਨੀ ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।